ਕਿਸਾਨ ਵੀਰੋ ਭਾਈ ਸਤਿ ਸ੍ਰੀ ਅਕਾਲ। ਤੇ ਆਪਾਂ ਨਿੱਤ ਵੀਡੀਓ ਦੇਖਦੇ ਹਾਂ, ਕੋਈ ਦਸ ਕਿੱਲੇ ਵਾਹੀ ਜਾਂਦਾ ਸੁੰਡੀ ਪੈ ਗਈ ਕਣਕ ਨੂੰ, ਕੋਈ ਵੀਹ ਵਾਹੀ ਜਾਂਦਾ, ਕੋਈ ਪੰਜ ਵਾਹੀ ਜਾਂਦਾ। ਆਪਾਂ ਉਹਦਾ ਹੱਲ ਲੈ ਕੇ ਆਏ ਆ, ਆਪਾਂ ਆਪਦੇ ਖੇਤ 'ਚ ਹੱਲ ਕਰਿਆ। ਆਹ ਦੇਖੋ ਮੇਰੇ ਵੀ ਆ ਵੱਟ ਨਾਲ ਪੈ ਗਈ ਸੀ ਇੱਥੇ ਹੋ ਤੱਕਰ, ਤੇ ਆਹ ਦੇਖੋ ਵਿਚਾਲੇ ਗੰਜ ਪੈ ਗਿਆ, ਚਾਰ ਚੁਫੇਰੇ ਕਣਕ ਖੜੀ ਆ। ਆਪਾਂ ਪਰਾਲੀ ਵਿੱਚ ਵਾਹੀ ਸੀ ਤੇ ਪੰਜ ਦਿਨ ਹੋ ਗਏ ਸੀ ਬਾਈ ਪਾਣੀ ਲੱਗੇ ਨੂੰ। ਆਪਾਂ ਕਰਤੀ ਆਹ ਸਪਰੇਅ ਉੱਤੇ ਲਿਆ ਕੇ। ਆਹ ਗੌਰ ਨਾਲ ਪੜ੍ਹ ਲਓ ਭਰਾ, ਆਪਾਂ ਤਾਂ ਪੜ੍ਹੇ ਲਿਖੇ ਨਹੀਂਗੇ ਬਈ। ਗਾਹਾਂ ਦੀ ਗਾਹਾਂ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਸਾਰੇ ਕਿਸਾਨਾਂ ਕੋਲੇ ਪਹੁੰਚ ਜੇ। ਕਣਕਾਂ ਵਾਹੀ ਜਾਂਦੇ ਆ, ਇਹਨੇ ਪਰਾਲੀਆਂ ਵਿੱਚ ਵਾਹੀਆਂ। ਵੀਡੀਓ ਚੱਲਦੀ ਚੱਲਦੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ, ਸਾਰੇ ਕਿਸਾਨਾਂ ਤੱਕ ਪਹੁੰਚ ਜੇ। ਇਹ ਹੱਥ ਬੰਨ੍ਹ ਕੇ ਬੇਨਤੀ ਆ, ਆਪਾਂ ਆਪਦੇ ਖੇਤ 'ਚ ਛਿੜਕੀ ਆ। ਮੈਂ ਬਾਈ ਡੂਢ ਕਿੱਲੇ ਤੇ ਪਾਇਆ ਇਹ ਲੀਟਰ, ਪੰਜ ਢੋਲੀਆਂ ਕਿੱਲੇ ਦੀਆਂ ਪਾ ਕੇ, ਤੇ ਅੱਜ ਪੰਜ ਦਿਨ ਹੋ ਗਏ। ਤੇ ਪਾਣੀ 'ਚ ਨਾ ਪਾਇਓ ਵੀਰ ਬਣ ਕੇ, ਇੰਨੀ ਬੇਨਤੀ ਆ। ਪਾਣੀ 'ਚ ਜਮਾਂ ਅਸਰ ਨਹੀਂ ਕਰਦੀ ਇਹ ਦਵਾਈ। ਕਦੋਂ ਪਾਣੀ ਲਾਤਾ ਤੀਜੇ ਦਿਨ ਤੁਸੀਂ ਪਾਣੀ ਦੇ ਉੱਤੇ ਲਾਏ ਤੋਂ ਬਾਅਦ ਛਿੜਕ ਸਕਦੇ ਹੋ ਦਵਾਈ। ਸਾਰੀ ਛੱਡਦੀ ਨਹੀਂ ਜਮਾ ਬਾਈ ਯਾਰ, ਸੁੰਡੀ ਛੱਡਦੀ ਨਹੀਂ। ਆਹ ਦੇਖੋ ਮੇਰੇ ਆਹ ਗੰਜ ਪਾਤਾ, ਬਾਕੀ ਕਣਕ ਉਹ ਚਾਰ ਕਿੱਲੇ ਕਾਲੀ ਡੰਜ ਖੜੀ ਆ ਜਮਾ। ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਆਹ ਦਵਾਈ ਕਰ ਦਿਓ ਵੀਰ ਬਣ ਕੇ। ਆਪਾਂ ਕਿਹੜਾ ਕਿਸੇ ਕੰਪਨੀ ਦੀ ਮਸ਼ਹੂਰੀ ਕਰਦੇ ਆ, ਆਪਾਂ ਖੇਤ 'ਚ ਕਰੀ ਆ, ਇੰਨਾ ਕੁ ਤਜਰਬਾ ਆਪਾਂ ਨੂੰ ਤੇ, ਪਰ ਪੜ੍ਹੇ ਨਹੀਂ ਆਪਾਂ ਇੰਨੇ, ਆਉਂਦੀ ਨਹੀਂ ਵੀ ਇਹ ਕਿਹੜੀ ਆ। ਤੁਸੀਂ ਪੜ੍ਹ ਲਓ। ਆਹ ਲੀਟਰ ਦਿਖਾਤਾ ਆਪਾਂ ਤੁਹਾਨੂੰ, ਆਹ ਲੀਟਰ ਆ ਗਿਆ, ਕਿਹੜੀ ਦਵਾਈ ਆ ਤੁਸੀਂ ਐਂ ਦੇਖ ਲਓ। ਇੰਨਾ ਜ਼ਰੂਰ ਆ ਵੀ ਇਹ ਰਲੀ ਹੋਈ ਦਵਾਈ ਆ, ਕੋਈ ਦੋ ਭੰਤੀ ਦਵਾਈ ਆ। ਆਹ ਦੇਖੋ, ਤੇ ਵਾਹਿਓ ਨਾ ਵੀਰ ਬਣ ਕੇ, ਬੜਾ ਖਰਚ ਆਉਂਦਾ। ਲੀਟਰ ਦਿੱਤਾ ਸੀ ਮੈਨੂੰ ਛੇ ਸੌ ਰੁਪਈਏ ਦਾ, ਆਪਾਂ ਲਿਆਂਦੇ ਸੀ ਦੋ ਲੀਟਰ ਤੇ ਥੋੜ੍ਹੇ ਜਿਹੇ ਰਹਿ ਗਿਆ ਵਾਹਣ। ਤੇ ਇੱਥੇ ਸੁੰਡੀ ਨੇ ਦੇਖ ਲਓ ਕਿਵੇਂ ਨਾਸ਼ ਮਾਰਿਆ ਗਾ, ਸਾਰੀ ਕਣਕ ਕਾਲੀ ਹੋ ਗਈ। ਅੱਜ ਪੰਜ ਦਿਨ ਹੋ ਗਏ, ਕਿਸੇ ਜਮਾ ਇੱਕ ਵੀ ਨਹੀਂ ਬਈ ਸੁੰਡੀ ਅੱਖੀਂ ਦੇਖਣ ਨੂੰ। ਇੱਥੇ ਕਾਲੀ ਡੰਜ ਖੜੀ ਹੈ ਜਮਾ, ਕੋਈ ਬੂਝਾ ਨਹੀਂ ਮੱਚਿਆ ਉਦੋਂ ਬਾਅਦ। ਤੇ ਇਹ ਸਪਰੇਅ ਕਰ ਦਿਓ ਵੀਰ ਬਣ ਕੇ ਲਿਆ ਕੇ। ਚਲਦੀ ਚਲਦੀ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਵੀ ਸਾਰੇ ਕਿਸਾਨਾਂ ਤੱਕ ਪਹੁੰਚ ਜੇ, ਕਿਸੇ ਦਾ ਭਲਾ ਹੋ ਜੂ ਬਾਈ। ਤੇਲ ਕਿਹੜਾ ਸਸਤਾ, ਸੌ ਰੁਪਏ ਲੀਟਰ ਹੋਇਆ ਪਿਆ ਗਾ, ਤੇ ਨਾਲੇ ਕਣਕ ਲੇਟ ਹੁੰਦੀ ਆ। ਕਿਹਨੇ ਪਰਾਲੀਆਂ ਵਿੱਚ ਵਾਹੀਆਂ, ਆਹ ਦਵਾਈ ਕਰ ਦਿਓ ਵੀਰ ਬਣ ਕੇ, ਪਾਣੀ ਲਾ ਕੇ ਕਰ ਦਿਓ। ਫਿਰ ਬੇਨਤੀ ਕਰਦੇ ਆਪਾਂ, ਪਾਣੀ ਲਾ ਕੇ ਦਵਾਈ ਕਰ ਦਿਓ, ਪਾਣੀ ਦੇ ਵਿੱਚ ਨਾ ਪਾਇਓ ਵੀਰ ਬਣ ਕੇ। ਕਿਤੇ ਕਹਿ ਦੋ ਦੋ ਢੋਲੀਆਂ ਪਾਣੀ ਦੇ ਵਿੱਚ ਪਾਤੀਆਂ ਤੇ ਮਾਰ ਦੂ, ਇਹ ਪਾਣੀ 'ਚ ਨਹੀਂ ਮਾਰਦੀ ਬਿਲਕੁਲ ਵੀ, ਇਹਦਾ ਅਸਰ ਘੱਟ ਜਾਂਦਾ ਗਾ। ਉੱਤੇ ਛਿੜਕ ਦਿਓ ਪੰਜ ਢੋਲੀਆਂ, ਜਮਾ ਕੁਛ ਨਹੀਂ ਛੱਡਦੀ, ਕੱਲੀ ਕਣਕ ਰਹੂ, ਸਾਰੀ ਸੁੰਡੀ ਤਿੰਨ ਦਿਨਾਂ 'ਚ ਮਰ ਜੂ। ਆਹ ਵੇਖੋ ਇੱਧਰ ਵੀ ਆਪਾਂ ਸਾਰੇ ਛਿੜਕੀ ਇਹ ਦਵਾਈ। ਚਲਦੀ ਚਲਦੀ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ, ਸਾਰੇ ਕਿਸਾਨਾਂ ਤੱਕ ਪਹੁੰਚ ਜੇ। ਆਹ ਲੀਟਰ ਆ ਬਈ, ਆਹ ਲੀਟਰ ਆਪਣਾ ਸਪਰੇਅ ਦਾ, ਆਹ ਸਪਰੇਅ ਕਰ ਦਿਓ ਵੀਰ ਬਣ ਕੇ, ਸਾਰੇ ਕਿਸਾਨਾਂ ਤੱਕ ਪਹੁੰਚ ਜੇ ਬਾਈ। ਆਹ ਦਵਾਈ ਆਪਾਂ ਕਿਹੜਾ ਕਿਸੇ ਕੰਪਨੀ ਦੀ ਮਸ਼ਹੂਰੀ ਕਰਦੇ ਆ ਬਾਈ ਯਾਰ, ਆਪਾਂ ਵੀ ਕਿਸਾਨ ਭਰਾਂਗੇ, ਚਾਰ ਪੰਜ ਕਿੱਲੇ ਬਣਦੇ ਆ। ਪਰ ਪੈ ਗਈ ਸੀ ਆਪਣੇ ਦਾ ਬਲੀ, ਤਾਂ ਕਰਕੇ ਕਹਿਣੇ ਆਪਾਂ ਤਾਂ, ਪਰ ਵੀ ਇਹੀ ਕਰੀ ਸੀ ਮੈਂ ਦਵਾਈ, ਐਤਕੀ ਵੀ ਆਹੀ ਕਰੀ ਆ। ਆਹ ਦੇਖ ਲਓ ਭਰਾਵਾ, ਪੜ੍ਹੇ ਲਿਖੇ ਨਹੀਂ ਪਤਾ ਵੀ ਕਿਹੜੀ ਆ। ਇਹ ਕਰ ਦਿਓ ਦਵਾ ਦਵਾ ਲਿਆ ਕੇ। ਕੋਰ ਤੇ ਵੀ ਨਾ ਕਰਿਓ, ਪਾਣੀ ਲੱਗਿਆ ਹੋਵੇ, ਪੰਜ ਛੇ ਦਿਨ ਹੋ ਗਏ ਹੁਣ ਲੱਗੇ ਨੂੰ, ਦਸ ਦਿਨ ਹੋ ਗਏ ਹੁਣ, ਅੱਠ ਦਿਨ ਹੋ ਗਏ ਹੁਣ, ਪੰਜ ਢੋਲੀਆਂ ਪਾ ਦਿਓ ਉੱਤੇ, ਜਮਾ ਛੱਡਦੀ ਨਹੀਂ, ਭਿਉਂ ਦਿਓ, ਧਰਤੀ ਨਾ ਛੱਡਿਓ ਕਿਤੇ ਵੀ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ, ਧੰਨਵਾਦ।